ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਬਾਹਰ ਪਰਸੋਂ, ਤੂੰ ਤੂੰ ਦੋ ਦਿਨ ਪਹਿਲਾਂ ਤੂੰ ਤੂੰ ਮੈਂ ਹੋਈ ਬਾਹਰ, ਤੇ ਇਸੇ ਗੱਲੋਂ ਬੰਦੇ ਉਹਨਾਂ ਸ਼ਰਾਬ ਪੀਤੀ ਸੀ ਸਾਰਿਆਂ ਨੇ ਤੇ ਉਹਨਾਂ ਗੇਟ ਗੂਟ ਵੜਤਾ ਆਣ ਕੇ।
ਕਿੰਨੇ ਜਣੇ?
ਉਹ ਹੈਗੇ ਸੀ ਕੋਈ ਪੰਦਰਾਂ ਵੀਹ ਜਾਣੇ, ਜਨਾਨੀਆਂ ਵੀ ਵਿੱਚ।
ਕੀ ਕੀਤਾ ਉਹਨਾਂ ਨੇ? ਕੀ ਕੀ
ਉਹਨਾਂ ਗੇਟ ਵੱਢਿਆ, ਗੱਡੀ ਭੰਨਤੀ, ਬੱਸ ਭੰਨਤੀ ਸਕੂਲ ਵਾਲੀ, ਮੋਟਰਸਾਈਕਲ ਵੱਢਤਾ ਸਾਰਾ।
ਹੋਰ?
ਹਾਂਜੀ, ਸਾਨੂੰ ਸੱਟਾਂ ਲਾਈਆਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਪਿੰਡ ਮੇਰਾ ਗੁੱਜੋਵਾਲ ਹੈ। ਇਹ ਮੇਰੇ, ਮੈਂ ਇਹਨਾਂ ਦਾ ਚਾਚਾ ਜੀ, ਇਹ ਮੇਰੇ ਭਰਾ ਨੇ ਤੇ ਇਹਨਾਂ ਦਾ ਥੋੜਾ ਬਾਹਰਲਾ ਮਜ਼੍ਹਬੀ ਸਿੰਘ, ਥੋੜਾ ਇਹਨਾਂ ਦਾ ਬੋਲ ਬੁਲਾਰਾ ਹੋਇਆ ਕੋਈ ਮਾੜਾ ਮੋਟਾ, ਤੇ ਉਸੇ ਕਰਕੇ ਨਸ਼ੇ ਦੇ ਨਸ਼ੇ 'ਚ ਧੁੰਦ ਹੋ ਕੇ ਬੀਬੀਆਂ, ਬੱਚੇ, ਬੰਦੇ, ਸੱਤ ਵਜੇ ਦਾ ਟਾਈਮ ਆ, ਇਹਨਾਂ ਦੇ ਘਰ ਆਣ ਕੇ ਗੇਟ ਵੱਢਿਆ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ, ਸਕੂਲ ਵਾਲੀ ਬੱਸ ਭੰਨੀ, ਮੋਟਰਸਾਈਕਲ ਭੰਨਿਆ, ਗੱਡੀ ਭੰਨੀ। ਇਹਨਾਂ ਦੀ ਮਤਲਬ ਘਰਦਿਆਂ ਨੂੰ, ਸਾਡੀ ਭਰਜਾਈ ਨੂੰ ਬਹੁਤ ਮੰਦਾ ਚੰਗਾ ਬੋਲ ਕੇ ਗਏ, ਬਹੁਤ ਗਾਲੀ ਗਲੋਚ ਕੀਤਾ ਇਹਨਾਂ ਤੇ ਇਹਨਾਂ ਦੇ ਦਾਤਰ ਮਾਰੇ ਆ। ਆਹ ਮੇਰਾ ਭਰਾ ਆ, ਇਹਨਾਂ ਦੇ ਸਿਰ 'ਚ ਦਾਤਰ ਵੱਜਾ ਆ, ਆ ਮੇਰਾ ਇਹਨਾਂ ਦੇ ਉਂਗਲਾਂ ਤੇ ਮਾਰਿਆ, ਸਿਰ 'ਚ ਮਾਰਿਆ ਆ, ਤੇ ਇਹਨਾਂ ਨੂੰ ਜੀ ਇਨਸਾਫ ਚਾਹੀਦਾ।
ਕੀ ਪੁਲਿਸ ਨੂੰ ਦਰਖਾਸਤ ਦਿੱਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਦਰਖਾਸਤ ਦਿੱਤੀ ਆ, ਇੱਥੇ ਮੌਕਾ ਵੇਖ ਕੇ ਗਈ ਹੈ ਪੁਲਿਸ ਤੇ ਮੰਨ ਲਓ ਆਹ ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਚਾਹੀਦੀ ਸਖਤ ਤੋਂ ਸਖਤ, ਅੱਗੇ ਤੋਂ ਇਹੋ ਜਿਹੀ ਜਿਹੜੀ ਹਰਕਤ ਆ ਉਹ ਨਾ ਹੋਵੇ।
ਕੀ ਮੰਗ ਕਰਦੇ ਹੋ?
ਦੱਸਦੇ ਵੀ ਦਸ ਬਾਰਾਂ ਬੰਦੇ ਆਏ ਸੀ, ਦਸਾਂ ਬਾਰਾਂ ਬੰਦੇ ਨਾਲ ਆਣ ਕੇ ਤੇ ਇਹਨਾਂ ਦੀ ਸਾਰੀ ਭੰਨਤੋੜ ਕੀਤੀ ਇਹਨਾਂ ਨੇ।
ਅਜਨਾਲਾ ਦੇ ਪਿੰਡ ਦੂਜੋਵਾਲ ਅੰਦਰ ਪੁਰਾਣੀ ਰੰਜਿ*ਸ਼ ਨੂੰ ਲੈ ਕੇ ਇੱਕ ਪਰਿਵਾਰ ਉੱਤੇ ਪਿੰਡ ਦੇ ਕੁਝ ਲੋਕਾਂ ਵੱਲੋਂ ਜਾਨਲੇਵਾ ਹਮ*ਲਾ ਕੀਤਾ ਗਿਆ, ਜਿਸ ਦੌਰਾਨ ਪੀੜਤ ਪਰਿਵਾਰ ਦੇ ਘਰ ਤੇ ਪਿੰਡ ਦੇ ਕੁਝ ਲੋਕਾਂ ਵੱਲੋਂ ਹਮ*ਲਾ ਕੀਤਾ ਗਿਆ, ਜਿਸ ਦੌਰਾਨ ਘਰ ਦੇ ਬੂਹੇ ਨੂੰ ਬੁਰੀ ਤਰ੍ਹਾਂ ਦਾਤਰ ਨਾਲ ਵੱਢ ਕੇ ਘਰ ਵਿੱਚ ਖੜੀ ਸਕੂਲ ਬੱਸ, ਗੱਡੀ, ਮੋਟਰਸਾਈਕਲ ਸਮੇਤ ਘਰ ਦੇ ਸਮਾਨ ਦਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨ ਕੀਤਾ ਗਿਆ, ਜਿਸ ਦੌਰਾਨ ਤੇਜ਼ਧਾਰ ਹਥਿਆਰ ਨਾਲ ਹਮ*ਲਾ ਕਰਦੇ ਹੋਏ ਘਰ ਦੇ ਦੋ ਵਿਅਕਤੀਆਂ ਨੂੰ ਬੁਰੀ ਤਰ੍ਹਾਂ ਨਾਲ ਸੱਟਾਂ ਲਗਾ ਕੇ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਹਸਪਤਾਲ 'ਚ ਪੀੜਤ ਵਿਅਕਤੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ। ਇਸ ਮੌਕੇ ਪੁਲਿਸ ਅਧਿਕਾਰੀ ਜਸਵੀਰ ਸਿੰਘ ਨੇ ਕੀ ਕਿਹਾ, ਆਓ ਜਾਣਦੇ ਹਾਂ ਉਹਨਾਂ ਤੋਂ।
ਰਵਿੰਦਰ ਸਿੰਘ ਮੇਰਾ ਨਾਂ ਆ ਤੇ ਮ- ਮਜ਼੍ਹਬੀ ਸਿੱਖ ਆਣ ਕੇ ਘਰ ਗਲ ਪੈ ਗਏ ਨੇ ਤੇ ਉਹਨਾਂ ਭੰਨ ਤੋੜ ਬਹੁਤ ਕੀਤੀ ਆ, ਸੱਟਾਂ ਬੜੀਆਂ ਲਾਈਆਂ ਨੇ, ਸਿਰ 'ਚ ਸੱਟ ਲਾਈ ਆ, ਹੱਥ ਵੱਢਿਆ ਵਾ। ਹਾਂਜੀ।
ਕੀ ਗੱਲ ਹੋਈ? ਕਿਹੜੀ ਗੱਲੋਂ ਬਾਹਰ?
ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਬਾਹਰ ਪਰਸੋਂ, ਤੂੰ ਤੂੰ ਦੋ ਦਿਨ ਪਹਿਲਾਂ ਤੂੰ ਤੂੰ ਮੈਂ ਹੋਈ ਬਾਹਰ, ਤੇ ਇਸੇ ਗੱਲੋਂ ਬੰਦੇ ਉਹਨਾਂ ਸ਼ਰਾਬ ਪੀਤੀ ਸੀ ਸਾਰਿਆਂ ਨੇ ਤੇ ਉਹਨਾਂ ਗੇਟ ਗੂਟ ਵੜਤਾ ਆਣ ਕੇ।
ਕਿੰਨੇ ਜਣੇ?
ਉਹ ਹੈਗੇ ਸੀ ਕੋਈ ਪੰਦਰਾਂ ਵੀਹ ਜਾਣੇ, ਜਨਾਨੀਆਂ ਵੀ ਵਿੱਚ।
ਕੀ ਕੀਤਾ ਉਹਨਾਂ ਨੇ? ਕੀ ਕੀ
ਉਹਨਾਂ ਗੇਟ ਵੱਢਿਆ, ਗੱਡੀ ਭੰਨਤੀ, ਬੱਸ ਭੰਨਤੀ ਸਕੂਲ ਵਾਲੀ, ਮੋਟਰਸਾਈਕਲ ਵੱਢਤਾ ਸਾਰਾ।
ਹੋਰ?
ਹਾਂਜੀ, ਸਾਨੂੰ ਸੱਟਾਂ ਲਾਈਆਂ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਬਹੁਤ ਲਾਈਆਂ, ਬਹੁਤ ਕੁੱਟਿਆ ਉਹਨਾਂ ਨੇ।
ਕਿੱਥੇ ਕਿੱਥੇ ਸੱਟ ਲੱਗੀ?
ਸੱਟ ਹੱਥ ਤੇ ਲੱਗੀ, ਹੱਥ ਤੇ ਦਾ- ਕਿਰਪਾਨ ਮਾਰੀ ਆ ਤੇ ਸਿਰ 'ਚ ਲੱਗੀਆਂ, ਪਾਪ ਹੀ ਲੋਹੇ ਦੇ ਉਹਨਾਂ ਕੋਲ, ਸਾਰਿਆਂ ਬੰਦਿਆਂ ਕੋਲ ਸੰਦ ਸੀ। ਹਾਂਜੀ।
ਲੇਡੀਜ਼ ਵੀ ਘਰ ਹੀ, ਉਹਨਾਂ ਨੇ ਵੀ ਗਾਲ ਮੰਦਾ?
ਤੇ ਲੇਡੀ ਜੀ ਘਰ ਨਹੀਂ ਸੀ ਮੇਰੇ ਹੈਗੇ, ਇਕੱਲੇ ਮਾਤਾ ਜੀ ਮੇਰੇ ਘਰ ਸੀ। ਹਾਂਜੀ।
ਉਹਨਾਂ ਨੇ ਵੀ ਗਾਲ ਮੰਦਾ ਕਰਕੇ ਗਏ?
ਉਹਨਾਂ ਨੂੰ ਵੀ ਗਾਲ ਮੰਦਾ ਕਰਕੇ ਗਏ।
ਕੀ ਮੰਗ ਕਰਦੇ ਜੀ?
ਇਨਸਾਫ ਚਾਹੀਦਾ ਸਾਨੂੰ।
ਕਿਹੜੇ ਕਿਹੜੇ ਲੋਕ ਤੋਂ ਨਾਂ ਪਤਾ ਉਹਨਾਂ ਦੇ?
ਹਾਂਜੀ, ਪਤਾ ਹੀ ਨਾ।
ਕੌਣ ਕੌਣ?
ਆਪਣਾ ਬੇਲਾ, ਬਿੱਕੋ ਤੇ ਗੋਰੀ ਤੇ ਆਪਣਾ ਨੀਟਾ ਤੇ ਆਪਣਾ ਨੀਟਾ ਹੀ ਘੁ- ਘੁੱਗੀ ਹੀ ਇੱਕ ਗਿਆਨ ਸਿੰਘ ਦਾ ਮੁੰਡਾ, ਦੂਜੋਵਾਲ ਦੇ ਰਹਿਣ ਵਾਲੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ? ਕਿੱਥੋਂ ਦੇ ਰਹਿਣ ਵਾਲੇ? ਪੁਲਿਸ ਨੂੰ ਦਰਖਾਸਤ ਦਿੱਤੀ?
ਪੁਲਿਸ ਨੂੰ ਦਰਖਾਸਤ ਦਿੱਤੀ ਹੈ।
ਮੌਕਾ ਵੇਖ ਕੇ ਗਈ ਪੁਲਿਸ?
ਮੌਕਾ ਮੌਕਾ ਵੇ- ਵੇਖ ਕੇ ਗਈ, ਹਾਂਜੀ।
ਕੀ ਮੰਗ ਕਰਦੇ ਜੀ ਪੁਲਿਸ ਨੂੰ?
ਮੰਗ ਇਨਸਾਫ ਚਾਹੀਦਾ ਸਾਨੂੰ ਜੋ ਵੀ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਪਿੰਡ ਮੇਰਾ ਗੁੱਜੋਵਾਲ ਹੈ। ਇਹ ਮੇਰੇ ਮੈਂ ਇਹਨਾਂ ਦਾ ਚਾਚਾ ਜੀ, ਇਹ ਮੇਰੇ ਭਰਾ ਨੇ ਤੇ ਇਹਨਾਂ ਦਾ ਥੋੜਾ ਬਾਹਰਲਾ ਮੁਰਗੀ ਸਿੰਘ ਥੋੜਾ ਇਹਨਾਂ ਦਾ ਬੋਲ ਬੁਲਾਰਾ ਹੋਇਆ ਕੋਈ ਮਾੜਾ ਮੋਟਾ, ਤੇ ਉਸੇ ਕਰਕੇ ਨਸ਼ੇ ਦੇ ਨਸ਼ੇ 'ਚ ਧੁੰਦ ਹੋ ਕੇ ਬੀਬੀਆਂ, ਬੱਚੇ, ਬੰਦੇ, ਸੱਤ ਵਜੇ ਦਾ ਟਾਈਮ ਆ, ਇਹਨਾਂ ਦੇ ਘਰ ਆਣ ਕੇ ਗੇਟ ਵੱਢਿਆ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ, ਸਕੂਲ ਵਾਲੀ ਬੱਸ ਭੰਨੀ, ਮੋਟਰਸਾਈਕਲ ਭੰਨਿਆ, ਗੱਡੀ ਭੰਨੀ। ਇਹਨਾਂ ਦੀ ਮਤਲਬ ਘਰਦਿਆਂ ਨੂੰ, ਸਾਡੀ ਭਰਜਾਈ ਨੂੰ ਬਹੁਤ ਮੰਦਾ ਚੰਗਾ ਬੋਲ ਕੇ ਗਏ, ਬਹੁਤ ਗਾਲੀ ਗਲੋਚ ਕੀਤਾ ਇਹਨਾਂ ਤੇ ਇਹਨਾਂ ਦੇ ਦਾਤਰ ਮਾਰੇ ਆ। ਆਹ ਮੇਰਾ ਭਰਾ ਆ, ਇਹਨਾਂ ਦੇ ਸਿਰ 'ਚ ਦਾਤਰ ਵੱਜਾ ਆ। ਆ ਮੇਰਾ ਭਰਾ- ਇਹਨਾਂ ਦੇ ਉਂਗਲਾਂ ਦੇ ਮਾਰਿਆ, ਸਿਰ 'ਚ ਮਾਰਿਆ ਆ ਤੇ ਇਹਨਾਂ ਨੂੰ ਜੀ ਇਨਸਾਫ ਚਾਹੀਦਾ।
ਕੀ ਪੁਲਿਸ ਨੂੰ ਦਰਖਾਸਤ ਦਿੱਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਦਰਖਾਸਤ ਦਿੱਤੀ ਆ, ਇੱਥੇ ਮੌਕਾ ਵੇਖ ਕੇ ਗਈ ਹੈ ਪੁਲਿਸ ਤੇ ਮੰਨ ਲਓ ਆਹ ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਚਾਹੀਦੀ ਸਖਤ ਤੋਂ ਸਖਤ, ਅੱਗੇ ਤੋਂ ਇਹੋ ਜਿਹੀ ਜਿਹੜੀ ਹਰਕਤ ਆ ਉਹ ਨਾ ਹੋਵੇ।
ਕੀ ਮੰਗ ਕਰਦੇ ਜੀ? ਨਾ ਆ ਕੀ ਗੱਲ ਹੋਈ ਹੈ?
ਬਲਦੇਵ ਸਿੰਘ।
ਗੱਲ ਕੀ ਹੋਈ ਆ?
ਕੱਲ ਕੁਝ ਨਹੀਂ, ਮੁੰਡੇ ਨਾਲ ਏਦਾਂ ਲੜਾਈ ਲੜੂਈ ਹੋਈ ਤੇ ਘਰ ਆਣ ਕੇ ਪੈ ਗਏ ਨੇ ਤੇ ਆਣ ਕੇ ਇਹਨਾਂ ਤੇ ਆਹ ਡੰਡਾ ਮਾਰਿਆ ਪਹਿਲਾਂ ਮੇਰੇ, ਗਾਂਹ ਹੋਇਆ ਮੈਂ ਤੇ ਮੁੜ ਕੇ ਮੁੰਡੇ ਤੇ ਪੈ ਗਏ ਗਲ ਤੇ ਫਿਰ ਮੈਂ ਵੀ ਮਾਰਿਆ ਤੇ ਫਿਰ ਆਹ ਮਾਰਿਆ, ਦਾਤਰ ਮਾਰਿਆ, ਮੁੜ ਕੇ ਮਾਰ ਕੇ ਅੰਦਰੇ ਦਾ।
ਕੀ ਮਾਮਲਾ ਹੈ, ਕੀ ਗੱਲ?
ਇਹ ਪਿੰਡ ਦੂਜੋਵਾਲ ਦਾ ਹੈਗਾ ਰਵਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਦੂਜੋਵਾਲ। ਇੱਕ ਤੇ ਆਪਣੇ ਆਪਣੇ ਘਰ ਦੇ ਵਿੱਚ ਰਸਮ ਪ੍ਰਸ਼ਾਦਾ ਪਾਣੀ ਛਕ ਕੇ ਬੈਠੇ ਸੀ ਤੇ ਇਹ ਜਿਹੜੀ ਦੂਜੀ ਪਾਰਟੀ ਆਈ ਹੈ, ਉਹਨਾਂ ਨੇ ਆਣ ਕੇ ਤੇ ਇਹਦੇ ਘਰ ਦੀ ਜਿਹੜੀ ਭੰਨ ਤੋੜ ਕੀਤੀ ਹੈ। ਇੱਕ ਤੇ ਸਕੂਲ ਦੀ ਗੱਡੀ ਤੋੜੀ ਆ, ਉਹਦੇ ਸ਼ੀਸ਼ੇ ਸਾਰੇ ਸਾਰੇ ਤੋੜਤੇ ਗੱਡੀ ਦੇ ਵੀ। ਇੱਕ ਜਿਹੜਾ ਬੁਲ- ਮੋ- ਮੋਟਰਸਾਈਕਲ ਤੋੜਿਆ, ਮੋਟਰਸਾਈਕਲ ਸਾਰਾ ਇਹਨਾਂ ਟੈਚੀ ਉੱਤੋਂ ਸਾਰਾ ਕੁਝ ਤੋੜਤਾ ਵਾ। ਇੱਕ ਆਲਟੋ ਗੱਡੀ ਆ, ਉਹਦਾ ਵੀ ਇਹਨਾਂ ਸ਼ੀਸ਼ੇ ਸਾਰੇ ਸਾਰੇ ਤੋੜ ਛੱਡੇ ਉਹਨਾਂ ਨੇ ਤੇ ਗੇਟ ਦੀ ਭੰਨ ਤੋੜ ਕੀਤੀ ਹੈ। ਇਹ ਦ- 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 ਦੱਸਦੇ ਵੀ ਦਸ ਬਾਰਾਂ ਬੰਦੇ ਆਏ ਸੀ, ਦਸਾਂ ਬਾਰਾਂ ਬੰਦੇ ਨਾਲ ਆਣ ਕੇ ਤੇ ਇਹਨਾਂ ਦੀ ਸਾਰੀ ਭੰਨ ਤੋੜ ਕੀਤੀ ਇਹਨਾਂ ਦੀ।
ਕੀ ਜਾਂਚ ਕੀਤੀ ਜਾ ਰਹੀ ਹੈ?
ਜਾਣ ਕੇ ਜਾ ਰਹੇ ਜਾ ਜੀ।
ਦਰਖਾਸਤ ਆਈ ਹੈ?
ਹਾਂ ਹਾਂਜੀ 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 ਉਹਨਾਂ ਦੂਜੀ ਪਾਰਟੀ ਦਰਖਾਸਤ ਆਈ ਹੈ ਇਹ ਇਹਦੇ ਵੱਲੋਂ, ਰਵਿੰਦਰ ਸਿੰਘ ਵੱਲੋਂ, ਤੇ ਆਪਾਂ ਜਿਹੜੀ ਜੋ ਜੋ ਵੀ ਜਾਂਚ ਜਿਹੜੀ ਜਿਹੜੀ ਆਏਗੀ ਤੇ ਬਣਦੀ ਕਾਰਵਾਈ ਕੀਤੀ ਜਾਊਗੀ।